ਅੱਜ ਵੀ ਆਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਭਾਅ ਦੀਆਂ ਚਾਰ ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਰਸੀ ਬਰੀਡ ਦੀਆਂ ਤੇ ਇੱਕ ਸਾਹੀਵਾਲ ਨਸਲ ਦੀ ਪੂਰੀ ਭਾਰੀ ਫੁੱਲ ਵਜਨ ਵਾਲੀ ਗੋਲ ਮਟੋਲ ਵਹਿੜ। ਟੋਟਲ ਚਾਰ ਜਾਨਵਰ ਆ। ਜੇ ਕੋਈ ਭੈਣ ਭਰਾ ਚੰਗੀ ਜਰਸੀ ਲੈਣ ਦਾ ਚਾਹਵਾਨ ਹੋਵੇ ਨਾ, ਮੈਨੂੰ ਵੀ ਬਹੁਤ ਭੈਣ ਭਰਾ ਫੋਨ ਲਾਉਂਦੇ, ਹਿੰਮਤ ਬਾਈ ਯਾਰ ਆਪਾਂ ਘਰੇ ਦੁੱਧ ਪੀਣ ਨੂੰ ਚੰਗੀ ਜਰਸੀ ਲੈਣੀ ਆ, ਪੰਜਾਬ ਵਾਲੀ ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ ਆ। ਇੱਕ ਨੰਬਰ ਜਰਸੀ ਅੱਜ ਦੀ ਵੀਡੀਓ ਦੇ ਵਿੱਚ ਪੂਰੀ ਟੌਪ ਦੀ ਵੱਛੀ। ਵੱਛੀਆਂ ਦੂਜੀਆਂ ਵੀ ਆਪੋ ਆਪਣੀ ਥਾਂ ਸਾਰੀਆਂ ਚੰਗੀਆਂ, ਪਰ ਜੇ ਇੱਕ ਜਰਸੀ ਵੇਖਣੀ ਹੋਵੇ ਕਿਹੜੀ ਚੰਗੀ ਆ, ਤਾਂ ਇੱਕ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਫੁੱਲ ਚੰਗੀ ਵੱਛੀ ਆ। ਦੋ ਨੰਬਰ ਸਾਹੀਵਾਲ ਵੀ ਫੁੱਲ ਹੀ ਚੰਗੀ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ,
ਨਾਂ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਇੱਥੋਂ ਹੀ ਕਰ ਸ਼ੁਰੂ।
ਇਹ ਹੁਣੇ ਸੂਈ ਆ ਤਾਜੀ ਬਾਈ, ਦੂਜੇ ਸੂਏ ਸੂਈ ਆ ਵੈੜ।
ਪਹਿਲਾਂ ਤਾਂ ਉਹ ਜਰਸੀ ਕਿੱਧਰੋਂ ਲੈਂਦੀ, ਬਲਾ ਚੰਗੀ ਆ।
ਉਹ ਵੀ ਆਪਾਂ ਇੱਥੇ ਫਾਰਮ ਦੀ ਵੈੜ ਆ ਬਾਈ, ਲੋਕਲ ਹੀ ਲਈ ਇੱਥੇ ਆ, ਬਾਰਾਂ ਤੇਰਾਂ ਕਿਲੋਮੀਟਰ ਦੇ ਏਰੀਏ 'ਚ ਆਈ ਆਪਣੇ।
ਠੀਕ ਹੈ,
ਸਾਰਾ ਮਾਲ ਹੀ ਲੋਕਲ ਆਪਣਾ ਸਾਰਾ, ਇਹ ਨਹੀਂ ਬਾਈ ਗੱਲਾਂ ਵਾਲਾ, ਸਾਰਾ ਲੋਕਲ ਘਰਾਂ ਘਰੇਲੂ ਮਾਲ ਆ ਇਹ, ਇਹ ਨਹੀਂ ਮੰਡੀ ਵਾਲਾ ਮਾਲ ਆਪਣੇ ਕੋਲ।
ਠੀਕ ਹੈ। ਹੂੰ ਹੂੰ ਸਹੀ ਹੈ। ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ ਬਾਈ।
ਹੂੰ
ਪਲੂਣ ਦਾ ਇਹਦਾ ਰਿਕਾਰਡ ਰਿਹਾ, ਮਾਲਕਾਂ ਨੇ ਚੋਇਆ ਉਹ ਤਾਂ ਕਹਿੰਦੇ ਸਤਾਰਾਂ ਲੀਟਰ, ਆਪਾਂ ਪੰਦਰਾਂ ਸੋਲਾਂ ਮੰਨ ਕੇ ਲਈ ਆ।
ਹੂੰ ਹੂੰ
ਪੰਦਰਾਂ ਸੋਲਾਂ ਨੋਰਮਲ ਪਿਆ ਜੂਗੀ ਤੇ ਸੂਈ ਨੂੰ ਹੋ ਗਿਆ ਬਾਈ ਪੰਦਰਾਂ ਵੀਹ ਮਿੰਟ ਹੁਣ।
ਮਗਰ ਕੀ ਆ?
ਮਗਰ ਵੱਛੀ ਆ ਬਾਈ।
ਕੱਢ ਬਾਹਰ ਨੂੰ। ਦੋਸਤੋ, ਪੰਦਰਾਂ ਵੀਹ ਮਿੰਟ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ। ਮਗਰ ਬਹੁਤ ਚੰਗੀ ਜਰਸੀ ਬਰੀਡ ਦੀ ਬਦਾਮੀ ਰੰਗ ਦੀ ਵੱਛੀ ਆ। ਬੱਚਾ ਵੀ ਖੁੱਲੇ ਡੁੱਲੇ ਅੰਗਾਂ ਪੈਰਾਂ ਦਾ। ਇੱਕ ਤਾਂ ਵੱਛੀ ਹੁੰਦੀ ਹੈ ਨਾਂ ਦੀ ਕਿ ਵੱਛੀ ਆ, ਇੱਕ ਹੁੰਦਾ ਬੱਚਾ ਪੂਰਾ ਚੰਗਾ। ਵਧੀਆ ਸੇਵਾ ਕਰ ਲਓਗੇ, ਟੌਪ ਦੀ ਵਹਿੜ ਤਿਆਰ ਹੋ ਜੂ, ਕਿਉਂਕਿ ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਵੱਡੇ ਕੱਦ ਵਾਲੀ ਵਹਿੜ ਤਿਆਰ ਹੋਊ। ਦੂਜੇ ਸੂਏ ਵਹਿੜ ਸੂਈ ਆ, ਮੱਝਾਂ ਵਰਗਾ ਦੁੱਧ ਹੋਊ, ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਪਲੂਣ ਵੱਛੀ ਨੇ ਦਿੱਤਾ। ਚਾਰੇ ਦੀਆਂ ਚਾਰੇ ਵਹਿੜਾਂ ਬਾਈ ਕਹਿੰਦਾ ਆਪਾਂ ਲੋਕਲ ਲਈਆਂ, ਆਂਢ ਗੁਆਂਢ ਪਿੰਡਾਂ ਸਾਰੀਆਂ, ਇੱਕ ਵੀ ਵਹਿੜ ਮੰਡੀ ਦੀ ਨਹੀਂ, ਘਰੇਲੂ ਪਸ਼ੂ ਲਏ ਆ। ਫੁੱਲ ਗਾਰੰਟੀ ਹੋਊ ਦੁੱਧ ਦੀ। ਸਤਾਰਾਂ ਕਿਲੋ ਪਲੂਣ ਨੇ ਦੁੱਧ ਦਿੱਤਾ, ਪੰਦਰਾਂ ਸੋਲਾਂ ਮੰਨ ਕੇ ਲਈ ਆ, ਪੰਦਰਾਂ ਸੋਲਾਂ ਮੰਨ ਕੇ ਕੋਈ ਵੀ ਲੈ ਜੇ। ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਕੁਛ ਬੋਲਾ ਕੱਢਿਆ ਕਿ ਨਹੀਂ ਕੱਢਿਆ ਹਜੇ?
ਨਹੀਂ ਹਜੇ ਬਾਈ ਬੱਚਾ ਵੀ ਨਹੀਂ ਲਾਇਆ, ਇਹ ਤਾਂ ਬੱਚਾ ਲਾਉਣ ਦੇ ਹੋਰ ਨਿਖਰ ਆਉਣਾ ਸੀ ਬੈੜ ਨੇ।
ਠੀਕ। ਤੇ ਕਈ ਤਾਂ ਕਹਿੰਦੇ ਨੇ ਪੰਜ ਕਿਲੋ ਚੋ ਲਿਆ, ਸੱਤ ਕਿਲੋ ਚੋ।
ਨਾ ਨਾ ਹਜੇ ਬਾਈ ਕੁਛ ਨਹੀਂ, ਹਜੇ ਤਾਂ ਹੱਥ ਵੀ ਨਹੀਂ ਲਾਇਆ।
ਠੀਕ ਹੈ,
ਐਵੇਂ ਕਹਿਣ ਨੂੰ ਕੀ ਕਹਿਣਾ, ਮੈਂ ਪੰਜ ਕਿਲੋ ਕੱਢਦਾ, ਚਾਰ ਕਿਲੋ, ਹਜੇ ਆਪਾਂ ਹੱਥ ਵੀ ਨਹੀਂ ਲਾਇਆ ਇਹਨੂੰ।
ਠੀਕ ਹੈ।
ਬਾਈ ਬਾਈ ਇਹਦਾ ਮੁੱਲ ਕੋਈ ਪੈਂਹਠ ਕਰਾ ਲੇ, ਸਤਾਹਠ ਕਰਾ ਲੇ, ਇਕਾਹਠ ਹਜ਼ਾਰ ਦੀ ਵੈੜ ਦੇ ਦਿਆਂਗੇ।
ਕਿੰਨੇ ਦੀ ਜਾਇਜ਼ ਆ ਭਾ? ਮੁੱਲ ਪੈਂਹਠ ਕਰਾ ਲਓ, ਸਤਾਹਠ ਕਰਾ ਲਓ, ਸੱਠ ਤੇ ਇੱਕ ਇਕਾਹਠ ਹਜ਼ਾਰ ਦੀ ਦੇ ਦੇਣੀ ਆ। ਚੰਗੇ ਕੱਦ ਕਾਠ ਵਾਲੀ, ਪੂਰੀ ਭਾਰੀ, ਦੂਜਾ ਸੂਆ, ਨਵਾਂ ਹਾਣ ਵੱਛੀ, ਮਗਰ ਵੀ ਵੱਛੀ ਆ। ਬਾਈ ਕਹਿੰਦਾ ਐਵੇਂ ਕਹਿ ਦਈਏ ਪੰਜ ਕਿਲੋ ਚੋ ਲਿਆ, ਸੱਤ ਕਿਲੋ ਚੋ ਲਿਆ, ਟੌਂਕਾ ਦੁੱਧ ਦਾ ਨਹੀਂ ਚੋਇਆ। ਬਾਈ ਕਹਿੰਦਾ ਹਜੇ ਧਾਰ ਵੀ ਨਹੀਂ ਮਾਰੀ, ਬੱਚੇ ਨੂੰ ਵੀ ਨਹੀਂ ਪਿਆਇਆ, ਕਿਉਂਕਿ ਸੂਈ ਨੂੰ ਬਾਈ ਕਹਿੰਦਾ ਹਜੇ ਸਾਰੇ ਦਸ ਪੰਦਰਾਂ ਮਿੰਟ ਹੀ ਹੋਏ ਆ। ਜਮਾਂ ਜਾਇਜ਼ ਭਾ, ਮੱਝਾਂ ਵਰਗਾ ਦੁੱਧ ਦੇ ਦੇਣੀ ਆ ਇਹ ਇਕਾਹਠ ਹਜ਼ਾਰ ਦੀ।
ਇਹ ਇਕਾਹਠ ਹਜ਼ਾਰ ਦੀ।
ਤੇ ਜੇ ਮੱਝ ਲੈਂਦੇ ਆ ਨਾ ਆਪਾਂ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ, ਡੇਢ ਪੌਣੇ ਦੋ ਲੱਖ ਦੀ ਆਉਂਦੀ ਆ, ਤੇ ਮੱਝਾਂ ਵਰਗਾ ਦੁੱਧ ਹੋਊ। ਤੇ ਨਾਲੇ ਮੱਝ ਨੂੰ ਦੁੱਧ ਪਿਆ ਵੀ ਲੰਮਾ ਟਾਈਮ, ਦੁੱਗਣਾ ਟਾਈਮ ਹੀ ਜਾਂਦੀ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਹੀ ਆ ਦਿਨ ਦੇ ਦਿਨ ਤੱਕ ਦੁੱਧ ਦੇਈ ਜਾਂਦੀਆਂ। ਆਪ ਪਹਿਲਾਂ ਮਹੀਨਾ ਡੇਢ ਮਹੀਨਾ ਡਰਾਈ ਕਰਨੀ ਪੈਂਦੀ ਹੈ, ਤੇ ਨਹੀਂ ਤਾਂ ਪਸ਼ੂ ਗੱਭਣ ਹੋ ਗਿਆ ਹੋਵੇ ਤੇ ਭਾਵੇਂ ਸੂਣ ਵਾਲਾ ਸੂਣ ਨੂੰ ਦਿਨ ਚਾਰ ਰਹਿ ਗਏ ਹੁਣ, ਤਾਂ ਵੀ ਦੁੱਧ ਦੇਈ ਜਾਂਦੀਆਂ। ਮੱਝ ਨਾਲ ਫਾਇਦਾ ਇਹ ਹੋ ਜਾਂਦਾ ਕਿ ਮੱਝ ਨੂੰ ਦੁੱਗਣਾ ਟਾਈਮ ਦੁੱਧ ਪਿਆਉਂਦੀਆਂ। ਕਈ ਵਾਰ ਐਂ ਵੀ ਹੋ ਜਾਂਦਾ ਪਸ਼ੂ ਗੱਭਣ ਨਹੀਂ ਰਹਿੰਦਾ ਤੇ ਫਿਰ ਵੀ ਦੋ ਦੋ ਸਾਲ ਦੁੱਧ ਪਿਆਈ ਜਾਂਦੀਆਂ। ਮੱਝ ਦਾ ਤੁਹਾਨੂੰ ਪਤਾ ਹੀ ਆ ਪੰਜ ਸੱਤ ਮਹੀਨੇ ਦੁੱਧ ਪਿਆਉਂਦੀ, ਵੱਧ ਤੋਂ ਵੱਧ ਕੋਈ ਚੰਗੀ ਮੱਝ ਕੋਈ ਵਾਰ ਕੋਈ ਅੱਠ ਨੌ ਮਹੀਨੇ ਵੀ ਪਿਆ ਜਾਂਦੀ ਆ, ਪਰ ਨਹੀਂ ਗਾਵਾਂ ਦੁੱਗਣਾ ਟਾਈਮ ਦੁੱਧ ਪੈਂਦੇ। ਇਕਾਹਠ ਹਜ਼ਾਰ ਦੀ ਦੇ ਦੇਣੀ, ਫੁੱਲ ਚੰਗੀ ਵੱਛੀ ਆ, ਨਜ਼ਾਰੇ ਦੇ ਦੂ ਸਿਆਲੋ ਸਿਆਲ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਣੀ ਆ ਵੈੜ ਬਾਈ।
ਸਮਾਂ
ਸਮਾਂ ਬਾਈ ਇਹ ਲਊਗੀ ਅਜੇ ਪੰਜ ਤੋਂ ਛੇ ਦਿਨ।
ਕਿੰਨਾ ਦੁੱਧ ਦੇ ਦੂ?
ਦੁੱਧ ਬਾਈ ਇਹਨੂੰ ਪਿਆਉਣਾ ਚਾਹੀਦਾ ਪੰਦਰਾਂ ਸੋਲਾਂ ਕਿਲੋ। ਮਾਲਕ ਤਾਂ ਕਹਿੰਦੇ ਪੰਦਰਾਂ ਸੋਲਾਂ ਚੋਇਆ, ਵੀਰ ਭਰਾ ਦੀ ਸਾਂਝ ਨਾਲੇ ਚੌਦਾਂ ਪੰਦਰਾਂ ਤਾਂ ਨਾਰਮਲੀ ਪਿਆ ਜੂ ਬਾਈ।
ਸਹੀ। ਹੂੰ ਕੱਢ ਬਾਹਰ ਨੂੰ। ਸਮਾਂ ਕਿੰਨਾ ਦੱਸਿਆ
ਸਮਾਂ ਇਹ ਲੈ ਜੂਗੀ ਪੰਜ ਤੋਂ ਛੇ ਦਿਨ ਬਾਈ ਅਜੇ।
ਦੋਸਤੋ? ਬਾਈ ਕਹਿੰਦਾ ਜਿਹਤੋਂ ਲਈ ਆ ਮਾਲਕ ਕਹਿੰਦੇ ਪੰਦਰਾਂ ਸੋਲਾਂ ਕਿਲੋ ਦੁੱਧ ਅਸੀਂ ਚੋਇਆ ਪਹਿਲੇ ਸੂਏ ਪਲੂਣ ਥੱਲੋਂ। ਬਾਕੀ ਬਾਈ ਕਹਿੰਦਾ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਚੌਦਾਂ ਪੰਦਰਾਂ ਤਾਂ ਬਾਈ ਕਹਿੰਦਾ ਕਿਤੇ ਨਹੀਂ ਗਿਆ, ਇਹਨਾਂ ਦਾ ਨਾਰਮਲ ਹੀ ਦੇ ਦੇਣਾ। ਚੌਦਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਗੋਕੇ ਵਾਸਤੇ, ਇਹਨਾਂ ਦਾ ਨਾਰਮਲ ਹੀ ਦੁੱਧ ਪਿਆ ਜੂ। ਬਾਕੀ ਅੱਗੇ ਸੇਵਾ ਸੰਭਾਲ ਵੀ ਹੁੰਦੀ ਆ। ਜੇ ਕੋਈ ਭੈਣ ਭਰਾ ਕਵੇ ਕਿ ਸੁੱਕੀ ਤੂੜੀ ਤੇ ਦੁੱਧ ਦੀ ਬਾਲਟੀ, ਤੜਕੇ ਦੁੱਧ ਦੀ ਬਾਲਟੀ ਹੱਥ ਨੇ ਭਰ ਦੂ, ਸੁੱਕੀ ਤੂੜੀ ਤੇ ਤਾਂ ਕਿਹੜੇ ਜਾਨਵਰ ਨੇ ਦੇਣਾ, ਭਾਵੇਂ ਜਿੰਨਾ ਮਰਜ਼ੀ ਬਰੀਡ ਵਾਲਾ ਹੋਵੇ। ਫੀਡ ਲੇਟੀ ਤਾਂ ਪਾਉਣੀ ਪਊਗੀ। ਜੇ ਵਧੀਆ ਅਗਲਾ ਦੋ ਤਿੰਨ ਕਿਲੋ ਸੁਬਾਹ ਫੀਡ ਪਾਉਂਦਾ, ਦੋ ਤਿੰਨ ਕਿਲੋ ਸ਼ਾਮ ਨੂੰ ਫੀਡ ਪਾਉਂਦਾ, ਨਾਲ ਲੇਟੀ ਪਾਉਂਦਾ ਤੇ ਵਧੀਆ ਆਪੇ ਕਰਮ ਵਾਲੀ ਨੇ ਦੋਨੇ ਟਾਈਮ ਦੁੱਧ ਦੀ ਬਾਲਟੀ ਭਰ ਦਿਆ ਕਰਨੀ ਹੈ।
ਚੱਲ ਕੱਢ ਕੇ
ਬਾਲਟੇਲਾਂ ਬਹੁਤ ਪਈਆਂ, ਹਵਾਨਾ ਰਬੜ ਵਾਂਗੂ ਵੱਧ, ਥਣਾਂ ਦੀ ਇਹ ਵੀ ਸਾਫ ਸੁਥਰੀ ਆ, ਗੁਲਾਬੀ ਥਣ। ਦੁੱਧ ਇਹਦਾ ਵੀ ਮੱਝਾਂ ਵਰਗਾ, ਕਿਉਂਕਿ ਚਾਰ ਨਗ, ਚਾਰਾਂ ਨਗਾਂ ਦਾ ਦੁੱਧ ਮੱਝਾਂ ਵਰਗੂ, ਮੱਝਾਂ ਵਰਗਾ। ਕੋਈ ਵੀ ਇਹਨਾਂ ਦੇ ਵਿੱਚੋਂ ਅਮਰੀਕਨ ਹੈ ਨਹੀਂ ਜਿਹਦੀ ਦੋ ਢਾਈ ਫੈਟ ਆਉਣੀ ਆ, ਉਹਨਾਂ 'ਚ ਉਹ ਬਰੀਡ ਹੈ ਹੀ ਨਹੀਂ ਗੀ। ਕਿੰਨੇ ਦੀ ਬਾਈ?
ਬਾਈ ਇਹਦਾ ਜਿੱਦਾਂ ਕਹਿੰਦਾ ਤੋੜ ਫੋੜ ਕਰਨੀ ਇਹਦਾ ਪਚਵੰਜਾ ਹਜ਼ਾਰ, ਇਹ ਇਕਵੰਜਾ ਹਜ਼ਾਰ ਦੀ ਵੇਟ ਦੇ ਦਿਆਂਗੇ।
ਲਓ ਜੀ, ਬਾਈ ਕਹਿੰਦਾ ਜੇ ਤੋੜ ਫੋੜ ਕਰਨੀ ਆ, ਮਤਲਬ ਘਟਾਉਣੇ ਆ, ਕਸਾਈ ਕਰਨੀ ਆ, ਤਾਂ ਪਚਵੰਜਾ ਹਜ਼ਾਰ ਤੇ ਨਹੀਂ ਪੰਜਾਹ ਤੇ ਇੱਕ ਇਕਵੰਜਾ ਹਜ਼ਾਰ ਦੀ ਦੇ ਦੇਣੀ ਆ। ਇਕਵੰਜਾ ਚੋਂ ਬਾਈ ਕਹਿੰਦਾ ਛੋੜ ਛੱਪਾ ਮਾਣ ਤਾਣ ਕਰ ਦੂੰਗਾ ਇਕਵੰਜਾ ਹਜ਼ਾਰ ਚੋਂ। ਤਿੰਨ ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਣੀ ਆ ਬਾਈ। ਇਹ ਮਾਲਕ ਦਾ ਕਹਿੰਦਾ ਚੌਦਾਂ ਪੰਦਰਾਂ ਲੀਟਰ ਚੋਇਆ ਬਾਈ, ਚੌਦਾਂ ਪੰਦਰਾਂ ਹੀ ਮੰਨ ਕੇ ਆਪਾਂ ਲਈ ਆ, ਵਜਨ ਵਜੂਦ ਵਾਲੀ ਵਹਿੜ ਆ।
ਹੂੰ
ਕੋਈ ਇਹਨੂੰ ਚੌਦਾਂ ਪੰਦਰਾਂ ਪਾਉਣਾ ਵੱਡੀ ਗੱਲ ਵੀ ਨਹੀਂ, ਬਾਕੀ ਸੇਵਾ ਤੇ ਗੱਲ ਆ ਜਾਂਦੀ ਆ ਬਾਈ।
ਹੂੰ
ਵੀਰ ਭਰਾ ਆਪਦੀ ਸਮਝ ਨਾਲ ਲੈ ਜੇ, ਚੌਦਾਂ ਪੰਦਰਾਂ ਨਾਰਮਲ ਪਿਆ ਜੂਗੀ।
ਸਮਾਂ
ਸਮਾਂ ਬਾਈ ਇਹ ਲਊਗੀ ਦੋ ਤੋਂ ਤਿੰਨ ਦਿਨ।
ਲਓ ਜੀ, ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਤੇ ਜਿਹੜੇ ਹਿਸਾਬ ਨਾਲ ਵੈੜ ਦਾ ਕੱਦ ਕਾਠ ਹੈ, ਅਮਰੀਕਣਾ ਜਿੱਡਾ ਕੱਦ ਹੈ ਤੇ ਰਾਜੀ ਫੁੱਲੀ ਆ, ਉਸ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਪਿਆ ਵੀ ਦੇਊ ਕਰਮ ਵਾਲੀ। ਤੇ ਜੇ ਅਗਲੇ ਨੇ ਸੇਵਾ ਨਹੀਂ ਕਰਨੀ, ਗੱਲ ਫੇਰ ਉੱਥੇ ਹੀ ਆ ਜਾਂਦੀ, ਫੇਰ ਤਾਂ ਉੱਥੇ ਪਸ਼ੂ ਵੀ ਕੀ ਕਰੂ ਹਨਾ। ਰਾਜੀ ਜਿੰਨਾ ਮਰਜ਼ੀ ਜਾਨਵਰ ਹੋਵੇ, ਜੇ ਦਾਣਾ ਹੀ ਨਹੀਂ ਪਾਉਣਾ ਤੇ ਉਹ ਫਿਰ ਰਾਜੀ ਤਾਂ ਕਾਹਦਾ ਰਹਿਣਾ, ਉਹਨੇ ਲਿੱਸਾ ਵੀ ਹੋ ਜਾਣਾ ਤੇ ਦੁੱਧ ਵੀ ਨਹੀਂ ਦੇਣਾ। ਲੈ ਚੱਲ ਉੱਥੇ ਵਿਖਾ ਦਿੰਦੇ ਆਪਾਂ। ਵਲ ਢਿੱਲਾਂ ਬਹੁਤ ਪਈਆਂ, ਤਿਆਰ ਹੀ ਮੰਨੋ। ਬਾਈ ਕਹਿੰਦਾ ਹੋ ਸਕਦਾ ਦੋਵਾਂ ਦਿਨਾਂ ਨੂੰ ਸੂਪੇ, ਹੋ ਸਕਦਾ ਤਿੰਨਾਂ ਦਿਨਾਂ ਨੂੰ ਸੂਪੇ। ਵਲ ਢਿੱਲਾਂ ਹਜੇ ਬਾਕੀ ਆ ਦੋਵਾਂ ਤਿੰਨਾਂ ਦਿਨਾਂ। ਇਹ ਤਾਂ ਤੁਹਾਨੂੰ ਪਤਾ ਹੀ ਆ, ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ, ਵਲ ਢਿੱਲਾਂ ਕੱਢ ਦਿੰਦੀਆਂ। ਸੂਪੇ ਕੱਲ੍ਹ ਨੂੰ ਸੂਪੇ, ਪਰਸੋਂ ਸੂਪੇ, ਰਾਜੀ ਫੁੱਲ ਹੈ, ਠੰਡੀ ਮਿੱਠੀ ਫੁੱਲ ਹੈ।
ਠੰਡੀ ਠੁੰਡੀ ਬਹੁਤ ਆ ਵਹਿੜ ਬਾਈ, ਜਿਵੇਂ ਮਰਜੀ ਭਾਵੇਂ ਜਵਾਕ ਬੈਠੇ।
ਹਾਂ
ਇਹ ਹੋਰ ਵਪਾਰੀ ਦੇ ਘਰੇ ਆਉਂਦੀ ਬਾਈ, ਸਤਾਰਾਂ ਅਠਾਰਾਂ ਕਹਿਣਾ ਸੀ ਅਗਲੇ ਨੇ, ਪਰ ਆਪਾਂ ਉਹਨਾਂ ਕੀ ਦੱਸੀਦਾ ਜਿੰਨਾ ਕੁ ਪਹੂ ਨੇ ਕੱਢਣਾ।
ਹੂੰ ਹਾਂ ਸਹੀ ਆ
ਐਵੇਂ ਝੂਠ ਮਾਰ ਕੇ ਪਹੂ ਵੇਚੀ ਜਾਣਾ, ਉਹਦਾ ਕੀ ਫਾਇਦਾ, ਮੁੜ ਕੇ ਅਗਲੇ ਬਾਈ ਪੰਚਾਇਤਾਂ ਇਕੱਠੀਆਂ ਕਰਦੇ ਫਿਰਦੇ
ਦੋਸਤੋ, ਇਹ ਗੱਲ ਸਹੀ ਹੈ, ਪਰ ਜਿਹੜੇ ਹਿਸਾਬ ਨਾਲ ਵੈੜ ਰਾਜੀ ਆ ਤੇ ਕੱਦ ਅਮਰੀਕਣਾ ਜਿੱਡਾ, ਹੋਰ ਕਿਸੇ ਵਪਾਰੀ ਦੇ ਘਰੇ ਖੜੀ ਦੀ ਅਗਲੇ ਨੇ ਸਤਾਰਾਂ ਅਠਾਰਾਂ ਹੀ ਕਹਿਣਾ ਸੀਗਾ। ਪਰ ਬਾਈ ਕਹਿੰਦਾ ਕੀ ਲੋੜ ਆ ਝੂਠ ਮਾਰਨ ਦੀ, ਮਗਰੋਂ ਅਗਲਾ ਵੈੜ ਅਗਲੇ ਦੇ ਘਰੇ ਉਹਨਾਂ ਦੁੱਧ ਨਾ ਦੇਵੇ ਤੇ ਅਗਲਾ ਪੰਚਾਇਤਾਂ ਇਕੱਠੀਆਂ ਕਰਦਾ ਫਿਰੇ, ਉਹਦਾ ਕੀ ਫਾਇਦਾ ਲਾਂਭੇ ਲੈਣ ਦਾ। ਵਧੀਆ ਗੱਲ ਆ ਯਾਰ, ਥੋੜਾ ਕਰ ਲਓ, ਇਮਾਨਦਾਰੀ ਨਾਲ ਕਰੋ, ਸਾਫ ਸੁਥਰਾ ਕਰ ਲਓ। ਚੌਦਾਂ ਪੰਦਰਾਂ ਕਿਲੋ ਖੁੱਲਾ ਪਿਆ ਜੂ, ਸਤਾਰਾਂ ਅਠਾਰਾਂ ਕਿਲੋ ਧੱਕਾ। ਬਾਕੀ ਪਤਾ ਨਹੀਂ ਹੁੰਦਾ ਜਾਨਵਰ ਦਾ, ਹੋ ਸਕਦਾ ਪਿਆ ਜੇ, ਪਰ ਤੁਸੀਂ ਚੌਦਾਂ ਪੰਦਰਾਂ ਮੰਨ ਕੇ ਸੌਦਾ ਕਰਨਾ, ਇਹਨਾਂ ਨਾਰਮਲ ਪਿਆ ਜੂ। ਜਰਸੀ ਨਾਲੋਂ ਵੀ ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਜਰਸ ਸਾਹੀਵਾਲ ਮਿਲ ਤਾਂ ਬਹੁਤ ਜਾਂਦੀ ਆ, ਪਰ ਠੰਡੀ ਬਹੁਤ ਘੱਟ ਮਿਲਦੀ ਆ। ਆਮ ਆਮ ਹੀ ਕਹਾਵਤ ਆ ਕਿ ਸਾਹੀਵਾਲ ਗਰਮ ਹੁੰਦੀ ਆ, ਪਰ ਠੰਡੀ ਸੀਲ ਬਹੁਤ ਘੱਟ ਮਿਲਦੀ ਹੈ। ਇਹਦੇ ਲੇਵੇ ਤੇ ਹੱਥ ਮਾਰੋਗੇ, ਪੂਛ ਇਹਨੇ ਉਦੋਂ ਹੀ ਤਾਂਹ ਨੂੰ ਚੱਕ ਲੈਣੀ ਆ, ਤੁਸੀਂ ਵੇਖ ਲਓ ਭਾਵਾਂ, ਇੰਨੀ ਸੀਲ ਹੈ।
ਆ। ਜੇ ਢਿੱਲਾਂ ਢੁੱਲਾਂ ਪਈਆਂ ਬਹੁਤ, ਇਹ ਨਹੀਂ ਪਤਾ ਸੋਲਾਂ ਸਤਾਰਾਂ ਪਿਆ ਜੇ ਬਾਈ, ਪਰ ਆਪਾਂ ਜਿੰਨਾ ਕੁ ਅਗਲੇ ਨੇ ਦੱਸਿਆ ਆਪਾਂ ਉਨਾ ਹੀ ਦੱਸਿਆ।
ਹਾਂ, ਵਲ ਢਿੱਲਾਂ ਬਹੁਤ ਪਈਆਂ। ਹੂੰ ਕਿੰਨੇ ਦੀ?
ਇਹਦਾ ਕੋਈ ਮੁੱਲ ਬਾਈ ਸੱਠ ਕਰਾ ਲੇ ਬਾਹਰ ਕਰਾ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਮੁੱਲ ਸੱਠ ਕਰਾ ਲਓ, ਪੈਂਹਠ ਕਰਾ ਲਓ, ਸਤਵੰਜਾ ਹਜ਼ਾਰ ਦੀ ਦੇ ਦੇਣੀ ਆ। ਬਾਈ ਕਹਿੰਦਾ ਹੋ ਸਕਦਾ ਸੋਲਾਂ ਸਤਾਰਾਂ ਹੀ ਪਿਆ ਜੇ, ਪਰ ਜਿਹੜੇ ਹਿਸਾਬ ਨਾਲ ਅਗਲੇ ਨੇ ਦੁੱਧ ਚੌਦਾਂ ਪੰਦਰਾਂ ਕਿਹਾ ਕਿ ਅਸੀਂ ਇੰਨਾ ਚੋਇਆ, ਤੇ ਚੌਦਾਂ ਪੰਦਰਾਂ ਕਹਿ ਕੇ ਬਾਈ ਕਹਿੰਦਾ ਆਪਾਂ ਦੇਵਾਂਗੇ, ਹੋ ਸਕਦਾ ਦੋ ਕਿਲੋ ਵੱਧ ਪਿਆ ਜੇ, ਤੁਹਾਡੀ ਸੇਵਾ ਸੰਭਾਲ ਆ। ਫੁੱਲ ਵੱਡੀ ਵਹਿੜ ਆ, ਭਾ ਜਮਾਂ ਜਾਇਜ਼ ਆ ਸਤਵੰਜਾ ਹਜ਼ਾਰ। ਇਹੀ ਸਾਹੀਵਾਲ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਨਾਲੇ ਤਾਂ ਅਗਲੇ ਨੇ ਦੁੱਧ ਅਠਾਰਾਂ ਵੀਹ ਕਿਲੋ ਕਹਿਣਾ ਸੀ। ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਕਾਠ ਆ ਤੇ ਵਹਿੜ ਰਾਜੀ ਆ, ਅਗਲੇ ਨੇ ਯਕੀਨ ਵੀ ਕਰ ਜਾਣਾ ਸੀਗਾ।
ਨਾਲੇ ਦੁੱਧ ਅਠਾਰਾਂ ਵੀਹ ਕਿਲੋ ਕਹਿਣਾ ਸੀ, ਨਾਲੇ ਮੁੱਲ ਪਝੱਤਰ ਹਜ਼ਾਰ ਦੀ ਆਵਾਜ਼ ਦੇਣੀ ਸੀ, ਪਰ ਬਾਈ ਕਹਿੰਦਾ ਆਪਾਂ ਸਤਵੰਜਾ ਹਜ਼ਾਰ ਦੀ ਦੇ ਦਿਆਂਗੇ, ਗਾਰੰਟੀ ਆ। ਮੱਝ ਵਰਗਾ ਦੁੱਧ ਹੋਣਾ, ਜਮਾਂ ਲੇਟ ਵਰਗਾ, ਤੇ ਪਚਵੰਜਾ ਸਤਵੰਜਾ ਹਜ਼ਾਰ ਦੀ ਇੰਨੀ ਰਾਜੀ ਫੰਡਰ ਮੱਝ ਵੀ ਨਹੀਂ ਆਉਂਦੀ। ਇੰਨੀ ਰਾਜੀ ਫੰਡਰ ਮੱਝ ਏਡੇ ਕੱਦ ਕਾਠ ਵਾਲੀ ਉਹ ਵੀ ਸੱਤਰ ਪਝੱਤਰ ਹਜ਼ਾਰ ਦੀ ਵਿਕ ਜਾਂਦੀ ਆ, ਪਰ ਭਾਅ ਕਿਹੜਾ ਸਤਵੰਜਾ ਦੀ ਦੇ ਦੇਣੀ ਆ। ਜਮਾਂ ਲਿੱਸੀ ਫੰਡਰ ਮੱਝ ਵਾਲਾ ਭਾਅ, ਰੂੰ ਵਰਗਾ ਹਵਾਨਾ, ਬਾਲ ਢਿੱਲਾਂ ਬਹੁਤ ਪਈਆਂ, ਕੋਈ ਸਾਈਡ ਨਹੀਂ, ਭਾਲ ਨਹੀਂ, ਫੋਟ ਨਹੀਂ, ਛਾਂਗ ਨਹੀਂ। ਜਿੱਦਣ ਤਿਆਰ ਹੋ ਜਾਂਦੀ ਆ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਜਰਸੀ ਤੇ ਆ ਜਾ।
ਇਹ ਦੂਜਾ ਸੂਆ ਸੂਈ ਬਾਈ।
ਹੂੰ
ਇਹਦਾ ਪਲੂਣ ਦਾ ਰਿਕਾਰਡ ਮਾਲਕਾਂ ਨੇ ਤਾਂ ਦੱਸਿਆ ਤੇਈ ਲੀਟਰ ਦਾ ਬਾਈ, ਆਪਾਂ ਅਠਾਰਾਂ ਤੋਂ ਵੀਹ ਮੰਨ ਕੇ ਲਈ ਆ।
ਹੂੰ ਠੀਕ ਹੈ,
ਅਠਾਰਾਂ ਵੀ ਨੋਰਮਲ ਪਿਆ ਜੂਗੀ, ਹਜੇ ਵਹਿੜ ਬਾਈ ਦਸਾਂ ਦਿਨਾਂ ਦੀ ਕੱਚੀ ਆ।
ਸਹੀ ਆ,
ਇਹਦਾ ਮੁੱਲ ਆਪਾਂ ਕਰਾਂਗੇ ਦਸਾਂ ਦਿਨਾਂ ਨੂੰ ਹੀ, ਤੇ ਵੀਡੀਓ 'ਚ ਆਪਾਂ ਵਿਖਾ ਦੇਣੀ ਆ ਵਹਿੜ, ਕਈ ਵੀਰ ਪਸੰਦ ਆ ਜਾਂਦੀ ਆ, ਉਹ ਆਪਾਂ ਕੱਚੀ ਕੱਚੀ ਵਾਲਾ ਭਾਅ ਕਰ ਲਾਂਗੇ ਬਾਈ।
ਤਿਆਰ ਹੋਈ ਦਾ ਜੀ। ਹੂੰ ਠੀਕ ਆ, ਕੱਢ ਲਾ ਬਾਹਰ ਨੂੰ ਕਿ ਨਹੀਂ ਕੱਢਣੀ?
ਕੱਢ ਦਿੰਦੇ, ਤੋੜ ਦਿੰਦੇ ਮੜੀ
ਦੋਸਤੋ ਆਹ ਵੈੜ ਚਾਰ ਨੰਬਰ ਬਾਈ ਕਹਿੰਦਾ ਫਾਰਮ ਚੋਂ ਲਈ ਆ, ਲੋਕਲ ਦਸ ਬਾਰਾਂ ਕਿਲੋਮੀਟਰ ਤੋਂ ਆਈ ਆ, ਮਤਲਬ ਇੱਕ ਪਿੰਡ ਛੱਡ ਕੇ ਦੂਜੇ ਪਿੰਡੋਂ ਲਈ ਆ। ਚਲੋ ਹੁਣ ਮੈਂ ਤਾਂ ਪਿੰਡ ਦਾ ਨਾਂ ਕਾਹਦਾ ਲੈਣਾ, ਤੁਸੀਂ ਬਾਈ ਨੂੰ ਫੋਨ ਲਾ ਲਿਓ, ਤੁਹਾਨੂੰ ਆਪੇ ਬਾਈ ਐਡਰੈਸ ਦੱਸ ਦੂਗਾ, ਕਿਉਂਕਿ ਬਾਈ ਨੇ ਪਸ਼ੂ ਵੇਚਣਾ, ਆਪਾਂ ਵੀ ਫਿਰ ਜਦੋਂ ਆਪਾਂ ਨੂੰ ਬਾਈ ਨੇ ਕਹਿਤਾ ਆਪਾਂ ਦੱਸ ਨਹੀਂ ਸਕਦੇ। ਜਿਹਨੇ ਪਸੰਦ ਆਊ ਅਗਲਾ ਫੋਨ ਲਾ ਲੇ, ਅਗਲੇ ਨੂੰ ਬਾਈ ਐਡਰੈਸ ਦੇ ਦੂਗਾ। ਫਾਰਮ ਦੀ ਵੱਛੀ ਆ, ਤੇਈ ਲੀਟਰ ਪਲੂਨ ਨੇ ਦੁੱਧ ਦਿੱਤਾ, ਪਰ ਬਾਈ ਕਹਿੰਦਾ ਆਪਾਂ ਤਾਂ ਘੱਟ ਹੀ ਕਵਾਂਗੇ, ਅਠਾਰਾਂ ਵੀਹ ਮੰਨ ਕੇ ਕੋਈ ਵੀ ਸੌਦਾ ਕਰ ਲੇ। ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂਹ ਵੱਛੀ, ਕਿਉਂਕਿ ਝੋਲ ਝੂਲ ਬਹੁਤ ਆ, ਹਵਾਨਾ ਖਿੱਚਾਂਗੇ ਤਾਂ ਫੁੱਟ ਵਾਂਗੂ ਪਿੱਛੇ ਨੂੰ ਵਧਣਾ।
ਬਾਈ ਦਾ
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਕੱਲੀ ਕੱਚੀ ਕੱਚੀ ਆ। ਜਿੱਦਣ ਵੱਛੀ ਤਿਆਰ ਹੋ ਜਾਂਦੀ ਆ ਉਦਣ ਭਾਵੇਂ ਅਗਲਾ ਸਵਾ ਲੱਖ ਦੀ ਵੇਚ ਲੇ, ਜਿੱਦਣ ਲੇਵਾ ਭਰੀ ਫਿਰਦੀ ਹੋਈ, ਪੰਡ ਜਿੱਡਾ ਲੇਵਾ ਤਿਆਰ ਕਰਨਾ ਇਹਨੇ।
ਬਾਈ ਬਹੁਤ ਵਧੀਆ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਕੱਚੀ ਕੱਚੀ ਆ, ਹਾਂ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ, ਆਦੀ ਚਵਾਈ ਵਾਲਾ ਥਣ ਆ, ਜਰਸੀ ਬਰੀਡ ਆ।
ਇਹ ਥਣ ਭਾਂਡਾ ਬਹੁਤ ਸੋਹਣਾ ਲਵੇ ਲੈ, ਥਣ ਥੁਣ ਪੂਰਾ ਮੁੱਠੀ ਵਾਲਾ ਲੱਗੂ ਬਾਈ।
ਪਹਿਲੀ ਗੱਲ ਤਾਂ ਬਾਈ ਤੇਈ ਕਿਲੋ ਦੁੱਧ ਵਾਲੀ ਜਰਸੀ ਮਿਲਦੀ ਬਹੁਤ ਘੱਟ ਆ। ਹਿਮਾਚਲ ਵਾਲੀਆਂ ਜਰਸੀਆਂ ਪੰਜ ਸੱਤ ਕਿਲੋ ਦੁੱਧ ਵਾਲੀਆਂ ਤਾਂ ਬਹੁਤ ਲੋਕੀ ਵੇਚੀ ਜਾਂਦੇ ਆ, ਪੰਜ ਪੰਜ ਸੱਤ ਸੱਤ ਦਸ ਦਸ ਇੱਕ ਘਰੇ ਖੜੀਆਂ ਹੁੰਦੀਆਂ, ਪਰ ਇੱਧਰਲੀ ਆਪਣੀ ਪੰਜਾਬ ਵਾਲੀ ਜਰਸੀ ਬਹੁਤ ਘੱਟ ਮਿਲਦੀ ਆ, ਕਿਉਂਕਿ ਨਾਗੀ ਥੋੜ੍ਹੇ ਆ, ਫਿਰ ਮਿਲਣਾ ਕਾਹਦਾ ਜਾਨਵਰ ਨੇ। ਜਮਾਂ ਜਾਇਜ਼ ਭਾਅ ਹੋਊ ਬਾਈ ਕਹਿੰਦਾ, ਅੱਜ ਕੱਚੀ ਵਾਲਾ ਮੁੱਲ ਹੋਊਗਾ। ਤੇ ਨਹੀਂ ਬਾਈ ਕਹਿੰਦਾ ਆਪਾਂ ਤਿਆਰ ਕਰਕੇ ਜਿੱਦਣ ਜਮਾਂ ਸੂਣ ਨੂੰ ਤਿਆਰ ਹੋਈ ਉਦਣ ਵੀਡੀਓ ਪਾਵਾਂਗੇ। ਜੇ ਕੋਈ ਕੱਚੀ ਲੈਣ ਦਾ ਚਾਹਵਾਨ ਹੋਵੇ ਫੋਨ ਲਾ ਲਿਓ, ਜਮਾਂ ਜਾਇਜ਼ ਮੁੱਲ ਹੋਊਗਾ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਬਿਲਕੁਲ ਜਾਇਜ਼ ਭਾਅ ਦੀਆਂ ਚਾਰ ਸੋਹਣੀਆਂ ਚੰਗੀਆਂ ਵਹਿੜਾਂ।
ਇਹ ਵੀ ਵਿਖਾ ਦੇ।
ਤੇ ਆਹ ਵੇਖ ਲਓ, ਇੱਕ ਨੰਬਰ ਸੂਈ ਆ, ਬੈਠ ਚੱਲੀ ਆ, ਜੇਰ ਤੁਰ ਪਈ ਆ, ਹੋਰ ਦਸਾਂ ਵੀਹਾਂ ਮਿੰਟਾਂ ਤੱਕ ਵੱਧ ਤੋਂ ਵੱਧ ਘੰਟੇ ਦੇ ਆਸੇ-ਪਾਸੇ ਜੇਰ ਪੈ ਜੂਗੀ। ਆ ਲੜ ਤੁਰ ਪਿਆ, ਜਦੋਂ ਵੀਡੀਓ ਬਣਾਉਂਦੇ ਸੀ ਗਿੱਠ ਦਾ ਲੜ ਸੀ, ਆ ਹੁਣ ਫੁੱਟ ਡੇਢ ਫੁੱਟ ਦਾ ਲੜ ਬਣਿਆ ਪਿਆ, ਕਿਉਂਕਿ ਸੂਈ ਨੂੰ ਹਜੇ ਪੰਦਰਾਂ ਵੀਹ ਮਿੰਟ ਹੀ ਹੋਏ ਆ, ਹੋਰ ਘੰਟੇ ਖੰਡ ਤੱਕ ਜੇਰ ਪੈ ਜੂ। ਜੇਰ ਦੀ ਭਾਈ ਵੀਡੀਓ ਬਣਾ ਲੂ, ਫੋਟੋਆਂ ਖਿੱਚ ਕੇ ਰੱਖ ਲੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।